ਅੱਜ ਤਰੀਕ ਸਤਾਰਾਂ, ਦਿਨ ਸ਼ੁੱਕਰਵਾਰ, ਸਕੂਲ ਦੇ ਵਿੱਚ ਪੀਟੀਐਮ ਹੈ। ਸਾਰੀਆਂ ਤਿਆਰੀਆਂ ਹੋ ਰਹੀਆਂ ਨੇ ਸਵੇਰੇ ਸਵੇਰੇ। ਆ ਸਕਾਊਟ ਵਾਲੇ ਬੱਚੇ ਖੜੇ ਆ। ਸਾਰੇ ਟੀਚਰਸ ਵੀ ਬੈਠ ਗਏ ਰਿਜ਼ਲਟ ਦੇਣ। ਇੱਧਰ ਵੀ। ਇੱਧਰ ਚਾਹ ਪਾਣੀ ਦਾ ਪ੍ਰਬੰਧ ਹੈ। ਤੇ ਆ ਸਾਡਾ welcome board. ਤੇ ਇੱਧਰ ਅੱਜ ਲੱਗਣਾ ਪੁਸਤਕਾਂ ਦਾ ਜਿਹੜਾ ਖਰੀਦਦਾਰੀ ਹੋਏਗੀ ਇੱਧਰ। ਆ ਸਾਡਾ welcome board ਆ। ਇਹ ਹਰਪ੍ਰੀਤ ਦੀ ਤੇ ਜਸ਼ਨਦੀਪ ਨੇ ਤਿਆਰ ਕੀਤਾ। ਇਹ ਸਾਰੇ ਕਲਾਸਿਸ ਦੀਆਂ ਜਿਹੜੇ ਬੱਚਿਆਂ ਦੀ ਪੋਜੀਸ਼ਨਸ ਆਈਆਂ ਨੇ, ਉਹ ਲਿਖੀਆਂ ਹੋਈਆਂ ਨੇ। ਇੱਧਰ ਅੱਜ ਪੁਸਤਕ ਮੇਲਾ ਲੱਗਣਾ, ਸੁਖਜੀਤ ਸਰ ਲਾਉਣਗੇ ਤੇ ਇੱਥੇ ਅਸੀਂ ਪੁਸਤਕਾਂ ਖਰੀਦ ਵੀ ਸਕਦੇ ਹਾਂ। ਆ ਸੈਲਫੀ ਪੁਆਇੰਟ।
Welcome ਵੀ, ਆ ਜਾਓ, ਅਸੀਂ ਚਾਹ ਤੇ ਕਿਤਾਬਾਂ ਤੁਹਾਡੇ ਇੰਤਜ਼ਾਰ ਕਰ ਰਹੀਆਂ। ਸਾਰੇ ਮਾਪਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਆਓ। Thank you.
Sir ਜੀ, ਕੈਂਚੀ ਦਾ ਕੋਈ ਜਵਾਕ ਲੈ ਗਏ।
ਆ ਰੰਗੋਲੀ ਕੰਪੀਟੀਸ਼ਨ ਚੱਲ ਰਿਹਾ। ਕਿਹੜੀ ਕਲਾਸ ਦਾ ਹੈ?
ਨਾਈਨਥ।
ਦੂਰ ਤੱਕ ਬੱਚੇ ਬੈਠੇ ਆ।
ਕਲੀ ਚੱਕ ਲੈਂਦੇ ਜਿੰਨ ਜਿੰਨ ਕਲੀ ਵਿੱਚ ਪਾ ਕੇ ਦੇ ਦੇ।
ਇੱਥੇ ਬੁੱਕਸ ਲੱਗ ਰਹੀਆਂ ਨੇ।
ਗਿਣਾ ਖੇਲ ਕੇ ਉੱਪਰ ਕਰ ਹੈਡਿੰਗ ਤਾਂ ਰੱਖਣਾ।
ਆਹ ਤਾਂ ਸਾਰੇ ਤਿਉਹਾਰਾਂ 'ਚ ਨਿਕਲ ਗਿਆ, ਪਹਿਲਾਂ ਛੁੱਟੀਆਂ ਬਥੇਰੀਆਂ ਆ ਗਈਆਂ। ਛੁੱਟੀਆਂ ਹੀ ਦੇਖੋ ਕਿੰਨੀਆਂ ਜ਼ਿਆਦਾ ਆ ਗਈਆਂ। ਇਸ ਕਰਕੇ ਤੁਸੀਂ ਇਹਦੀ ਛੁੱਟੀ ਦਾ ਤਾਂ ਭੁੱਲ ਹੀ ਜਾਓ ਵੀ ਜੇ ਸਕੂਲ ਲੱਗਿਆ ਹੈ ਤਾਂ ਭੇਜਣਾ ਹੀ ਭੇਜਣਾ। ਇਹਦੀ ਇਹੀ ਕਮੀ ਆ, ਬਾਕੀ ਮੈਨੂੰ ਇਹਦੇ ਵਿੱਚ ਕੋਈ ਕਮੀ ਨਹੀਂ ਲੱਗਦੀ। ਜੇ ਨਹੀਂ ਆਉਂਦੀ, ਇਹਦੀ ਸਭ ਤੋਂ ਵੱਡੀ ਕਮੀ। ਹਾਜ਼ਰੀਆਂ ਜੇ ਘੱਟ ਗਈਆਂ, ਫਿਰ ਪੇਪਰਾਂ 'ਚ ਵੀ ਨਹੀਂ ਬੈਠਣ ਦੇਣਾ।
ਤੁਸੀਂ ਇੱਧਰ ਖੜਾ ਖੜ ਜਾਓ, ਹਨਾ ਜੀ? ਹਾਂ ਹਾਂ,
ਹਾਂ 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 ਭੈਣ ਜੀ, ਇੱਧਰ ਖੜ੍ਹੋ।
ਇਹਨੂੰ ਫੜ ਵੀ ਐ ਖੜ ਖੜ।
ਸਿੱਧਰ ਆ ਜਾਓ ਜੀ, ਨਾਲ ਜੀ ਨਾਲ ਆ ਜਾਓ ਇੱਧਰ।
ਤੂੰ ਗੋ- ਗੋਲਾਈ ਕਰ ਲਓ, ਅੱਗੇ ਆ ਜਾਓ ਮਾੜਾ, ਅੱਗੇ ਆ ਜਾਓ, ਅੱਗੇ ਆ ਜਾਓ।
ਹੋ ਗਿਆ।
ਲੈ ਬੇਟਾ, ਸੈਕਿੰਡ ਇਹ ਆਲ ਕੁੜੀ ਹੈ ਸਾਡੀ। ਸ਼ਾਬਾਸ਼ ਸ਼ਾਬਾਸ਼, ਹੋਰ ਮਿਹਨਤ ਕਰ। ਆ ਬਾਈ ਓਏ, ਕੁੜੀ ਆ ਗਈ ਸੰਦੀਪ। ਹੋਰ ਬਾਈ ਠੀਕ ਹੈ, ਠੀਕ ਹੋ? ਸੰਦੀਪ ਕਿੱਥੇ? ਤੇਰੀ ਫੋਟੋ ਦਿਖਾਈ ਕਰਾਂਗੇ ਹੈ। ਇਹ ਹੁਣ ਲੈ ਆਓ, ਪਾਸੇ ਕਰ ਲਓ। ਆ ਜਾਓ ਪੁੱਤ, ਮੇਰੇ ਭੈਣੇ ਦੇ ਨਾਲ ਤੁਸੀਂ ਪਾਓ।
ਹੋ ਗਿਆ।
ਕਿਤਨਾ ਹੀ ਹੈ ਕੋਈ ਨਾ, ਠੀਕ ਹੈ।
ਹਾਂ, ਉਹ ਫਿਰ ਇੰਨੀ ਕਿਉਂ ਵਧਾਈ ਜਾਂਦੇ ਹੋ? ਉਹ ਚਾਰੀ ਉਹ ਦੂਜੀ ਪੰਜ ਸੌ ਵਾਲੀ ਹੈਗੀ।
ਪ੍ਰਬੰਧ ਕਰੀ ਜਾਂਦੇ ਆ।
ਇਹ ਸਾਡੇ ਐਸਐਮਸੀ ਦੇ ਉਪ ਚੇਅਰਮੈਨ ਨੇ। ਅਸੀਂ ਇਹਨਾਂ ਨੂੰ ਇਹ ਬੜੀ ਸੋਹਣੀ ਕਿਤਾਬ ਹੈ, ਇਹ ਦੇ ਰਹੇ ਹਾਂ ਅਸੀਂ। ਫੋਟੋ ਵੀ ਕਰਤੇ।
ਹਾਂਜੀ।
ਬੱਚਿਆਂ ਨੂੰ ਦਿਓ। ਰੰਗੋਲੀ ਕੰਪੀਟੀਸ਼ਨ। ਕੀ ਬਣਾ ਰਹੇ ਹੋ ਇਹ?
ਜੀ, ਐਲੀਫੈਂਟ।
ਐਲੀਫੈਂਟ ਬਣਾ ਰਹੇ ਹੋ? ਬੱਲੇ, ਇਹ ਮੋਰ ਆ ਪੁੱਤ ਓਏ। ਅਲੱਗ-ਅਲੱਗ ਲੱਗੇ ਹੋਏ ਨੇ ਬੱਚੇ। ਕੁੜੀਆਂ 'ਚ ਵੈਸੇ ਕਲਾ ਵੱਧ ਹੁੰਦੀ ਹੈ, ਇਹ ਮੰਨਣਾ ਪਊਗਾ। ਅੱਛਾ, ਤੁਸੀਂ ਇਹਨੂੰ ਜਗਾਓਗੇ? ਵਾਓ।
ਚੱਲ ਤੂੰ ਵੀ ਲਗਾ ਆਪਦਾ ਪੋਸਟਰ ਲਗਾ ਬੇਟਾ।
ਪਾਈ
ਪਾਣੀ ਇਹ ਆਪ ਬਣਾਇਆ ਕਿ ਬਣਿਆ ਬਣਾ ਲਿਆ?
ਆਪ ਬਣਾਇਆ ਈ।
ਹੈਂ?
ਆਪ ਬਣਾਇਆ। ਆਹ ਤੇ ਪਾਣੀ ਪਾ ਲਾਂਗੇ ਨਾ।
ਪਰ ਗੋਲ ਗੱਪੇ ਘੱਟ ਹੈ ਤਾਂ ਮੈਨੂੰ ਲੱਗਦਾ ਹੁਣੀ ਵਿਕ ਜਾਣਗੇ।
ਜੀ ਹੋਰ ਮੰਗਾ ਲਾਂਗੇ ਜੀ ਕੋਈ।
ਹਾਂ।
ਸਟਾਕ ਪਿਆ ਈ ਸਾਡੇ ਕੋਲ।
ਪਿਆ ਬਣੂਗੀ ਪੁੱਤ, ਇੱਥੇ ਆ ਜਾ ਖੁਸ਼ੀ। ਬੁਲਾਓ ਸਾਹਿਬ, ਇੱਧਰ ਹੋ ਜਾ ਮਾੜੇ ਮਾੜੇ, ਉਹ ਆ ਜਾਊ।
ਹੂੰ।
ਵਧਾਈਆਂ ਪੁੱਤ। ਤੇ ਤੇਰਾ
ਦਸਵੀਂ ਦਾ ਮੈਥ ਦਾ ਪੇਪਰ ਵੀ ਟਫ ਸੀ। ਹਾਂਜੀ, ਪਰ ਪੇਪਰ ਹੀ ਟਫ ਆਇਆ ਸੀ। ਨਹੀਂ ਜਾਣਾ ਬਸ ਸਾਹਮਣੇ ਤੋਂ ਮੈਂ ਪੇਪਰ ਦਸ ਮੈਥ ਸਾਰੇ ਟਫ ਆਏ। ਵਾਰੀ ਵਾਰੀ ਨਹੀਂ ਦੇਣਾ, ਕੋਈ ਇੱਕ ਘੰਟਾ ਬੰਨ ਲਾ ਵੀ ਇੱਕ ਘੰਟਾ ਮੈਂ ਵੀ ਫੋਨ ਬਸ।
ਬਿਲਕੁਲ ਵੀ ਨਹੀਂ ਐ ਕਰਨਾ, ਠੀਕ ਹੈ? ਵੀ ਡੇਲੀ ਮਿਹਨਤ ਕਰਨੀ ਹੈ, ਡੇਲੀ ਕੰਮ ਡੇਲੀ ਸਕੂਲ ਆਉਣਾ।
ਚੱਲ ਅੱਜ ਕੱਲ੍ਹ ਜ਼ਰੂਰੀ ਵੀ ਆ ਮੀਡੀਆ, ਪਰ ਇੱਕ ਘੰਟੇ ਤੋਂ ਜ਼ਿਆਦਾ ਨਹੀਂ, ਚਾਹੇ ਅੱਧਾ ਅੱਧਾ ਘੰਟਾ ਦੋ ਵਾਰੀ ਲਾ ਲਓ, ਚਾਹੇ ਇੱਕ ਘੰਟਾ ਇੱਕ ਠੀਕ ਹੈ ਨਾ?
ਤੁਸੀਂ ਵੀ ਇਹਨੂੰ ਸ਼ਾਮ ਨੂੰ
ਉਹ ਸਿਹਤ ਦਾ ਸਿਹਤ ਧਿਆਨ ਰੱਖੋ, ਸਿਹਤ ਦਾ ਮੈਨੂੰ ਤਾਂ ਅੱਗੇ ਰੱਖ ਕੇ ਹੁਣ ਵੀ ਨਹੀਂ ਆਪਣੇ
ਇਹ ਇੱਕ ਤੇਰੇ ਇੱਕ ਤਾਂ ਮੈਥ ਚ ਜ਼ਿਆਦਾ ਘਟਿਆ, ਇੱਕ ਇੰਗਲਿਸ਼ ਚੋਂ ਹਨਾ।
ਹਾਂਜੀ, ਬਹੁਤ ਧਿਆਨ ਰੱਖਿਓ। ਤੇ ਪੜ੍ਹਾਈ ਵੱਲ ਧਿਆਨ
ਪੇਪਰ ਬਾਹਰੋਂ ਆਇਆ ਸੀਗਾ।
ਜਦੋਂ ਐਂ ਲੱਗਿਆ ਵੀ
ਸਕੂਲ ਵੀ ਘੱਟ ਹੀ ਦੇਖਦੇ ਨਾ ਵੀ ਡੈਡੀ ਪਾਪਾ ਕੋਲ ਹੀ ਰਹਿੰਦਾ। ਹਾਂਜੀ, ਘਰੇ ਕੋਈ ਫੋਨ ਨਹੀਂ ਹੁੰਦਾ ਸਾਡੇ ਕੋਲ।
ਮੇਨ ਤਾਂ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਬਸ। ਬਸ ਸਿਹਤ ਦਾ ਕੰਮ ਹੀ।
ਤੂੰ ਗੋਲਗੱਪਾ ਸਰਵ ਕਰ ਰਹੀ ਹੈ ਸਰ?
ਨਹੀਂ ਨਹੀਂ, ਮੈਂ ਕੱਲਾ ਪਾਣੀ ਪੀਊਂਗਾ। ਬਹੁਤ ਸਵਾਦ ਬਣਾਇਆ ਵੀ ਮੈਡਮ ਦੀ
ਲੈ
ਮੈਂ ਬਣਾਇਆ।
ਅਗਵਾਈ ਚ। ਨੀਲੋ ਮੈਡਮ ਸਾਡੇ ਨੋਡਲ ਨੇ ਬਿਜਨਸ ਬਲਾਸਟਰ ਦੇ, ਤੇ ਇਹ ਨਵੀਂ ਚੀਜ਼ ਕਰਵਾਈ ਹੈ ਜੀ।
ਐਂ ਕਰੋ, ਐ ਸਰ ਨੂੰ ਗੋਲ ਟੇਸਟ ਕਰਵਾ, ਟੇਸਟ ਕਰਵਾ,
ਹਾਂ, ਕਰ ਲਾਂਗੇ ਟੈਸਟ ਆਪਾਂ।
ਕਰਵਾ ਟੇਸਟ ਕਰਵਾ। ਗੁਲਾਬ ਹੈਗੇ ਆ ਨਾ?
ਤੁਸੀਂ ਵੀ ਆ ਕੇ ਪੀ ਸਕਦੇ ਹੋ। ਇੱਕ ਗੋ- ਗੋਲਗੱਪਾ ਪੰਜਾਹ ਰੁਪਏ ਦਾ।
ਬਾਈ ਦੇਖੀ, ਸਰ ਨੇ ਪੰਜਾਹ ਰੁਪਏ ਦਿੱਤੇ ਆ।
ਨਾ ਮਹਿੰਗਾ ਤਾਂ ਕੋਈ ਆਪਣੇ ਆਪ ਦੇ ਬੱਚਿਆਂ ਵਾਸਤੇ ਹੈ। ਹੁਣ ਬਸ ਕਰ, ਮੂੰਹ ਚ ਆਇਆ ਅੱਡੇ।
ਪਾਓ ਹੀ ਤੁਸੀਂ। ਕੁੜੀਆਂ ਵਾਂਗ ਕਰਦੇ ਆ, ਕੁੜੀਆਂ ਕਰਦੇ ਆ।
ਕਿਉਂ ਜੀ, ਕ੍ਰਿਸਪੀ ਹੈਗੇ ਆ?
ਹੂੰ ਹੂੰ ਪਾ ਦੇ, ਪਾ ਦੇ। ਆ ਵੀ ਪਾਣੀ ਆ। ਕਿੰਨੇ ਕੰਪੀਟੀਸ਼ਨ ਦੇ ਜਿੱਤਣੇ ਇੱਕ ਤਾਂ ਸਕੂਲ ਚ ਹੁੰਦੇ ਆ, ਬਹੁਤ ਵੱਡੀ ਗੱਲ ਹੁੰਦੀ ਹੈ। ਸ਼ਾਬਾਸ਼ ਬੇਟਾ।
ਸ਼ਾਬਾਸ਼ ਪੁੱਤ। ਇਹ ਲੱਕੀ ਸੂਲ ਆ ਹੈ।
ਆ ਸਾਰੇ ਕਵਰ ਕਰ ਦੇ ਇਹਨਾਂ ਨੂੰ, ਐ ਕਰਕੇ ਐ ਥੋੜਾ ਜਿਹਾ ਐ ਕਰ ਦੇ। ਖੁਸ਼ੀ, ਤੂੰ ਬੇਟਾ ਵੀਡੀਓ ਬਣਵਾ ਥੋੜੀ, ਉਹ ਆ ਦੇ ਸਾਰੀ ਸਾਰੀ ਵਧੀਆ ਬਣਾ ਦੇ ਤੂੰ।
ਮੋਸਟਲੀ ਤਾਂ ਕਿਤਾਬਾਂ ਪੜ੍ਹੀਆਂ ਹੋਈਆਂ, ਆਹ ਕਿਤਾਬ ਬਹੁਤ ਰੇਅਰ ਆ, ਮੋਸਟਲੀ ਰੇਅਰ।
ਹਾਂ ਹਾਂ, ਦੱਸੋ ਇਹਨਾਂ ਨੂੰ।
ਇਹ ਤਾਂ ਮੈਂ ਦੱਸ ਰਿਹਾ, ਇਹ ਤਾਂ ਦੇਣੀ ਨਹੀਂ ਇਹਨਾਂ ਨੂੰ। ਅਸ਼ਵਨੀ ਸਰ, ਆ ਵੀ ਤੁਹਾਨੂੰ ਪੜ੍ਹਨੀ ਚਾਹੀਦੀ
ਹਾਂ ਹਾਂ, ਪਾ ਤੁਹਾਡੇ ਕੋਲ ਮੈਂ ਤੈਨੂੰ ਮਿਲਦਾ ਨਹੀਂ ਆ ਸਕੂਲ ਚ ਹੁੰਦੇ ਆ।
ਇੱਕ ਕੋਈ ਪੀਸ ਲਗਾ ਕਰਾ।
ਬੱਚੇ ਨੂੰ ਸਾਨੂੰ ਤਾਂ ਬਸ ਗੁਰੂ ਨਾਨਕ ਦੇਵ ਜੀ ਬਾਣੀ ਵਧੀਆ ਲੱਗਦੀ ਆ ਬਸ ਇਹ ਇਹ।
ਆ ਫੜੋ ਜੀ।
ਤੂੰ ਇੱਥੇ ਹੀ ਖੜ ਜਾ ਬੇਟਾ। ਹਾਂ ਹਾਂ,
ਚਲੋ ਉਹ ਵਿੱਚ ਕਰ ਦੇ। ਸ਼ਾਬਾਸ਼ ਬੇਟਾ। ਆਪ ਲਾ ਲਓ।
ਬਸ ਇਹਨੂੰ ਦੇ ਦਈਏ, ਫਿਰ ਉਹ ਗੁੜੀਆ ਨੂੰ ਬੁਲਾ ਲਓ।
ਆ ਜਾਓ। ਨਾਲ ਲੱਗ ਸ਼ਾਬਾਸ਼। ਯਾਰ ਸੋਹਣੀ ਚੀਜ਼ ਬਣਾਈ ਆ। ਇੱਧਰ ਇੱਧਰੋਂ ਰਹਿ ਗਿਆ ਥੋੜਾ ਜਿਹਾ ਨਾ।
ਜੀ, ਇਹਦੇ ਚੁੰਨੀ ਆਊਗੀ ਜੀ।
ਹਾਂ, ਅੱਛਾ।
ਤੇਰਾ ਨਾਮ
ਹਾਂ।
ਇੰਨਾ ਕਾ ਹੁਣ ਵੀ ਇਹ ਮੂੰਹ ਲਾਉਣ ਲੱਗ ਗਏ। ਪਹਿਲਾਂ ਮੈਨੂੰ ਲੱਗਦਾ ਸੀ ਘੱਟ ਜਾਂਦੀ, ਹਾਂ, ਉਧਰ ਘੱਟ ਜਾਂਦੀ ਸੀ ਨਾ।
ਅੰਗਰੇਜ਼ੀ ਚੋਂ ਤਾਂ ਦੇਖੋ ਪੂਰੇ ਪੁਆਇੰਟਾਂ ਤੇ ਪਾਸ ਹੈ, ਵੀਹ ਨੰਬਰ ਹੈ, ਮੈਥ ਚੋਂ ਫੇਲ ਹੈ ਗਿਆਰਾਂ।
ਫੋਨ ਕਰਕੇ ਦੱਸ ਦੂੰਗਾ ਵੀ ਤਿੰਨ ਬੱਚੇ ਨੂੰ ਪੁੱਛ ਕੇ ਮੇਰੇ ਵੀ ਬੇਟਾ ਕੱਲੀ ਕੱਲੀ ਫੋਟੋ ਬਣਾਈ ਹੈ ਵੀ ਮਤਲਬ ਕਿ ਇਕੱਠੇ ਵੀ ਬਣਾਉਣੀ ਹੈ। ਬਸ ਆਪਾਂ ਤੁਹਾਨੂੰ ਦੇਤਾ ਇੱਕ ਵਾਰੀ, ਫਿਰ ਬਾਕੀ ਫੋਨ ਤੇ ਪੁੱਛ ਲਵਾਂਗਾ।
ਆ ਜਾਓ, ਆ ਜਾਓ। ਪਹਿਲਾਂ ਤੁਸੀਂ ਇਕੱਲੇ ਕਰਾ ਲਓ, ਪਹਿਲਾਂ ਇਕੱਲੇ ਤੇ ਕਰ ਦਿਓ। ਉਹ ਧੁੱਪ ਪੈਂਦੀ ਸੀ ਮਾੜੀ ਜਿਹੀ।
ਇਹ ਸਾਡੀ ਐਸਐਮਸੀ ਚੇਅਰਮੈਨ ਸਾਹਿਬ, ਸਾਡੇ ਪਹਿਲਾਂ ਵਾਲੇ ਚੇਅਰਮੈਨ ਸਾਹਿਬ ਨਵ ਹਾਂ ਇਹ ਨਵਦੀਪ ਸਾਡੇ ਐਕਟਿਵ ਨੇ, ਤੇ ਆਹ ਅਸ਼ਵਨੀ ਭਾਈ ਸਾਰਾ ਕੁਝ ਹੀ ਇਹਦੇ ਸਿਰ ਤੇ ਹੀ ਆ।
ਐਕਟਿਵ ਮੈਂਬਰ ਸਾਹਿਬ।
ਨਹੀਂ ਸਹੀ ਗੱਲ ਆ, ਫਿਰ ਇਹ 'ਚ ਹੀ ਗੱਲ ਆ।
ਹੋ ਜਾਓ ਅੱਗੇ ਤਾਂ ਹੋ ਜਾਓ,
ਥੋੜੇ ਪਿੱਛੇ ਹਾਂ, ਜਿਹਦੇ ਚ ਫਸਟ। ਹਾਂ, ਆਓ ਜੀ। ਸੌ ਰੁਪਏ ਦਾ ਇੱਕ ਕੋਲ ਉੱਥੋਂ ਤਾਂ ਫਿਰ ਦਸ ਲਿਖਿਆ, ਹਜ਼ਾਰ ਲਿਖਿਆ।
ਦਸ ਰੁਪਏ ਪਲੇਟ। ਪਲੇਟ 'ਚ ਕਿੰਨੇ ਹੁੰਦੇ ਆ?
ਤਿੰਨ ਦਸ ਰੁਪਏ ਦਾ ਇੱਕ ਹੈ ਬਾਈ, ਇਹ ਤਾਂ ਸਪੈਸ਼ਲ ਹੈ।
ਹਾਂਜੀ, ਦਸ ਰੁਪਏ ਦਾ ਇੱਕ ਤੇ ਤਿੰਨ
ਹਾਂ, ਇੱਕ ਟੀਚਰ ਵਾਲੀ ਇੱਕ। ਅੱਛਾ, ਮੇਰੇ ਵਾਸਤੇ ਤਾਂ ਪੰਜਾਹ ਰੁਪਏ ਦਾ ਇੱਕ ਪੈ ਗਿਆ।
ਤੇ ਚੇਅਰਮੈਨ ਸਾਹਿਬ ਲਈ
ਆਹ ਦੇਖੋ, ਨਾਲੇ ਸਾਇੰਸ ਚ ਹੈ। ਕਿੱਥੇ ਹੈ ਸੁਖਪ੍ਰੀਤ?
ਖੁਸ਼ਪ੍ਰੀਤ।
ਖੁਸ਼ਪ੍ਰੀਤ ਹੈ ਰਿਜ਼ਲਟ ਮੈਂ ਕਮਾਲ ਦੀ ਗੱਲ ਹੈ। ਹਾਂ, ਆਹ ਦੇਖੋ ਜੀ, ਉਹ ਪਿੱਛੇ ਦੇਖੋ ਜਿਹੜਾ ਲੋਗੋ ਦੇਖੋ ਯਾਰ, ਅਸ਼ਵਨੀ ਲੋਗੋ
ਲੋਗੋ ਬਣਾਤਾ ਜਮਾ। ਆਹ ਦੇਖੋ ਜੀ,
ਕਮਾਲ ਦੀ ਗੱਲ ਹੈ ਯਾਰ।
ਆਹ ਦੇਖੋ ਜੀ ਇੱਧਰ।
ਹਾਂ, ਸਹੀ ਗੱਲ ਹੈ।
ਉੱਪਰ ਗਈ ਸੀ ਟੂਰ ਤੇ, ਇੰਨੀ ਸ਼ਹਿਰ ਹੈ, ਸਰਕਾਰ ਨੇ ਫਰੀ ਭੇਜਿਆ ਸੀ ਜੈਪੁਰ ਦਾ।
ਹਾਂ, ਸੋਲਾਂ ਹਜ਼ਾਰ ਦਾ ਸੀ ਉਹ ਸੂਟ ਫ੍ਰੀ ਚ। ਕੱਲੇ ਆਪਣੇ ਮੌਨ ਬਲਾਕ ਚ ਕੱਲੇ।
ਕਲਾ ਬਹੁਤ ਚੀਜ਼ਾਂ ਹੁੰਦੀਆਂ ਆ, ਸਾਰੇ ਸਰੇ ਵਾਲੀ ਚੀਜ਼ ਆ।
ਆਇਆ ਵਜ਼ੀਰ ਨਾਲ ਆਓ ਨਾ, ਨਾਲ ਆਓ ਵਜ਼ੀਰ।
ਕਰਾਓ ਜਰਾ ਵਜ਼ੀਰ ਰਹਿ ਗਿਆ ਜੀ। ਯਾਰ
ਦੀਦੀ।
ਆ ਜਾ
ਇੱਥੇ ਆਓ ਵਜ਼ੀਰ।
ਜਾਣਾ।
ਜੋ ਵੀ ਕਿਤਾਬਾਂ ਵੀ ਮੁੰਡੇ ਨੂੰ ਮੇਰੇ ਕਲਾਸਮੇਟ ਪਹਿਲੀ
ਤਿੰਨ ਦਿਨ ਹੋ ਗਏ ਫੋਨ ਹੀ ਚੱਲਦੀ ਹੋ। ਸੁਬਹ ਜਲਦੀ ਉੱਠ ਕੇ ਪੜ੍ਹਿਆ ਕਰ। ਵਾਰੀ ਵਾਰੀ ਜਿਹੜੀ ਤੁਹਾਨੂੰ ਮੈਥ ਦੀ ਛੋਟੀ ਬੁਕਲੇਟ ਵੰਡੀ ਵੀ ਹੈ ਨਾ, ਉਹਦੀ ਵਾਰੀ ਵਾਰੀ ਤਿਆਰੀ ਕਰਨੀ ਹੈ ਵਧੀਆ।
ਹਾਂ, ਇੱਥੇ ਆ ਕੇ
ਨਾਲ ਪਰੌਂਠਾ ਲਿਆ ਉਹਦਾ, ਇੱਥੇ ਰੋਟੀ ਪਰੌਂਠਾ
ਨਹੀਂ, ਤੜਕੇ ਬੱਚੇ ਖਾਂਦੇ ਹੀ ਘੱਟ।
ਬਾਅਦ ਚ ਪਹੁੰਚਦੇ ਇੱਥੇ ਸਾਰੇ ਬਾਜ਼ਾਰ।
ਸਾਰੇ ਟਿਫਨ ਖੋਲੀ ਬੈਠੇ ਹੁੰਦੇ ਆ।
ਬਹੁਤ ਸਿਆਣੀ ਹੈ, ਉਹ ਬਹੁਤ ਮੱਥਾ ਲਾਉਂਦੀ ਹੈ ਇਹਨਾਂ ਨਾਲ।
ਪੰਜਾਹ ਹੋਰ।
ਇਹ ਤੇਰੇ ਮਾਮੇ ਨੂੰ ਵੀ ਕਦੇ ਮੈਡਲ ਪਾਇਆ ਸੀ। ਹਾਂ ਹਾਂ। ਨੱਬੇ ਪਰਸੈਂਟ ਹੈ।
ਇਹਦਾ ਮਤਲਬ ਚਾਰ ਜਣੇ ਇੱਕ ਬਹੁਤ ਸਵਾਦ ਹੈ, ਬਹੁਤ ਸਵਾਦ ਹੈ, ਟੂ ਟੇਸਟੀ। ਥੋੜਾ ਜਿਹਾ ਪਾਣੀ ਪਾ ਦਿਓ, ਥੋੜਾ ਜਿਹਾ ਬਸ, ਥੋੜਾ ਜਿਹਾ ਬਸ ਨਾ ਜਿੰਨਾ ਬਸ।
ਤੇ ਤੁਸੀਂ ਉਹਦੀ ਪਿਕ ਦੇ ਸਕਦੇ ਹੋ ਜਾਂ ਵਿਊ ਦੇ ਸਕਦੇ ਹੋ ਵੀ ਆਹ ਵਾਲਾ ਏਰੀਆ ਦਾ ਸਾਨੂੰ ਉਹਦੀ ਬਣਾ ਕੇ ਦੇ ਦਿਓ, ਹਨਾ, ਜਿਵੇਂ ਆਹ ਬਣੇ ਹੋਏ ਨੇ।
ਨਹੀਂ ਜੀ, ਕੋਈ ਨਾ, ਇੱਥੇ ਛੱਡੋ। ਇਹਨੂੰ ਆਇਆ।
ਲੈ ਇੱਧਰ ਆ ਲੈ।
ਪੈਸੇ ਕੌਣ ਲੈਂਦਾ? ਦਸ।
ਪੰਜ ਕਲਾਸਾਂ ਤੱਕ ਕੁਝ ਨਹੀਂ ਕਰਕੇ ਆਇਆ। ਹੁਣ ਉਹਨੂੰ ਅਸੀਂ ਛੇਵੀਂ ਵਾਲਾ ਸਿਲੇਬਸ ਕਰਵਾਉਣਾ ਹੈ। ਹੁਣ ਅਸੀਂ ਉਹਨੂੰ ਫਸਟ ਵਾਲੇ ਲੈਵਲ ਤੇ ਕਿਵੇਂ ਲੈ ਕੇ ਜਾਈਏ? ਕੋਸ਼ਿਸ਼ ਤਾਂ ਹੈ, ਹੋਰ ਇਸ ਤੋਂ ਕੋਈ ਤਕਲੀਫ ਨਹੀਂ ਮੈਨੂੰ। ਕੰਮ ਪੂਰਾ ਕਰਕੇ ਆਉਂਦੀ ਹੈ, ਯਾਦ ਵੀ ਕਰ ਲੈਂਦੀ ਹੈ, ਕਾਪੀ ਵੀ ਪੂਰੀ ਕਰ ਲੈਂਦੀ ਹੈ, ਬਸ ਲੜਾਈ ਕਰਦੀ ਹੈ। ਇੱਕ ਨਾਲ ਨਹੀਂ, ਕਿੰਨੇ ਨਾਲ।
ਫੋਟੋ ਬਣਾ ਕੇ ਦੂੰਗਾ ਮੈਂ ਕੈਨਵਸ ਤੈਨੂੰ ਵਧੀਆ ਲਿਆ ਕੇ ਦੂੰਗਾ ਮੈਂ। ਮੈਨੂੰ ਦੱਸ ਨਹੀਂ, ਪਰ ਮੈਨੂੰ ਉਹਦੇ ਬਾਰੇ ਨੌਲੇਜ ਹੈਗੀ ਨਹੀਂ ਹੈ। ਕੈਨਵਸ ਦਾ ਲਿਆ ਦੂੰਗਾ ਮੈਂ। ਨਹੀਂ, ਸਾਈਜ਼ ਕੀ ਹੁੰਦਾ ਉਹਦਾ? ਮੈਂ ਮੈਂ ਆਪਦੇ ਨੂੰ ਐਡਾ ਕੁ ਲੈ ਲੂੰਗਾ। ਹਾਂ, ਆ ਜਾਓ ਮੈਮ, ਤੁਸੀਂ ਨਾਲ ਆਓ ਜੀ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਉੱਚੀ ਬੋਲਣਾ ਬੇਟਾ।
ਮੇਰਾ ਨਾਮ ਸੁਮਨ ਹੈ।
ਹਾਂ, ਦੱਸੋ।
ਇਹ ਅਸੀਂ ਇੱਕ ਕੁੜੀ ਬਣਾਈ ਹੈ ਜਿਹਦੇ ਹੱਥ ਵਿੱਚ ਦੀ- ਦੀਵਾ ਹੈਗਾ।
ਅੱਛਾ, ਕਿਆ ਬਾਤ ਆ!
ਉਹ ਲੇਡੀ ਬਣਾਈ ਹੈ ਜੀ, ਕੀ ਬਾਤ ਹੈ।
ਪਰਾਂ ਨੂੰ ਮੂੰਹ ਹੈ ਨਾ? ਹਾਂ, ਉਹ ਬੜਾ ਖੂਬਸੂਰਤ ਹੈ।
ਦੇਖਿਆ।
ਆਹ ਵਾਲ ਜੇ। ਹਾਂ, ਜੂੜਾ। ਇਹ ਇਹ ਵੀ ਦੱਸ, ਇਹਨੇ ਕੀ ਕਰਿਆ? ਇਹ ਇਹਨੂੰ ਰੰਗ ਨਹੀਂ ਮਿਲਿਆ।
ਇਹ ਅਸੀਂ ਕੋਲਾ ਕੁੱਟ ਕੇ ਬਣਾਈ
ਸਹੀ ਹੈ, ਫਿਰ
ਅੱਛਾ।
ਤੇ ਆਹ ਆਹ ਮਾਸ ਰੰਗ ਵੀ ਨਹੀਂ ਮਿਲਿਆ, ਇਸ ਕਰਕੇ ਇਹਦੇ ਵਿੱਚ ਮਿੱਟੀ ਪਾਈ।
ਜ਼ਰੂਰਤ ਕੱਢ ਦੀ ਬਾਤ ਹੈ। ਅੱਛਾ, ਹਾਂ, ਫਿਰ ਸਹੀ ਹੈ, ਇਹੀ ਤਾਂ ਕ੍ਰੀਏਟੀਵਿਟੀ ਹੁੰਦੀ ਹੈ।
ਅੱਛਾ।
ਠੀਕ ਹੈ, ਸ਼ਾਬਾਸ਼। ਮੋਰ।
ਮੇਰਾ ਨਾਮ ਪੁਸ਼ਪਿੰਦਰ ਕੌਰ ਹੈ। ਮੇਰਾ ਨਾਮ ਜਸਪ੍ਰੀਤ
ਇੱਧਰ ਆ ਜਾਓ।
ਜੀ। ਇਹ ਅਸੀਂ ਦੀਵਾਲੀ ਸਪੈਸ਼ਲ ਬਣਾਇਆ ਹੈ।
ਇੱਕ ਇੱਕ ਫੋਟੋ। ਅੱਛਾ, ਹਾਂਜੀ।
ਆਹ ਜੀ ਖੁਸ਼ ਹੈ ਤੇ ਆਪ ਚੱਲ।
ਹਾਂ ਓਏ, ਹੈ
ਬੱਲੇ ਬੱਲੇ ਬੱਲੇ।
ਆਓ ਬੱਚਿਓ, ਕਿਹਨੇ ਬਣਾਈ?
ਕੀ ਬਾਤ ਆ ਯਾਰ, ਆਹ ਤਾਂ ਬੜੀ ਸੋਹਣੀ ਹੈ।
ਇੱਥੇ ਖੜੋ,
ਸਹੀ ਗੱਲ ਹੈ।
ਨਾ ਬੋਲੋ, ਆਓ ਪੁੱਤ।
ਜੀ ਸਹਿਜਪ੍ਰੀਤ ਕੌਰ। ਸਿਮਰਦੀਪ।
ਸਹਿਜ, ਕਿਹੜਾ ਪਿੰਡ ਪੁੱਤਰਾ?
ਜੀ ਲੋਕਲ ਹੀ ਹੈ।
ਕਿੰਨਾ ਦੇ ਬੇਟੇ ਤੁਸੀਂ?
ਜੋਗੇ ਨਹੀਂ ਆਉਂਦਾ, ਜੋਗਾ ਹੁੰਦਾ ਜੋਗੇ ਦੀ ਪੋਤੀ
ਅੱਛਾ ਅੱਛਾ, ਉਹਨਾਂ ਦੀ ਹੈ। ਅੱਛਾ ਅੱਛਾ।
ਰਿੰਕੂ ਦੀ ਕੁੜੀ ਹੈ ਜੀ।
ਰਿੰਕੂ।
ਝੰਡੂ ਕੇ, ਝੰਡੂ ਕੇ।
ਆ ਫਰਸ਼ ਨੂੰ ਵਿੱਚ ਹੀ ਉਹ ਲੈ ਲਿਆ ਜੀ, ਹਨਾ?
ਹਾਂ, ਮੈਂ ਦੇਖ ਰਿਹਾ, ਬਹੁਤ ਸੋਹਣਾ ਬੇਟਾ।
ਫਰਸ਼ ਫਰਸ਼ ਨੂੰ ਵਿੱਚ ਮਿਕਸ ਕਰਤਾ।
ਸ਼ਾਬਾਸ਼।
ਜੀ ਪੀਕੌਕ।
ਪੀਕੌਕ ਬਣਾਇਆ, ਸ਼ਾਬਾਸ਼। ਔਖਾ ਇਹਨੂੰ ਸ਼ੇਪ ਦੇਣੀ ਬਹੁਤ ਔਖਾ, ਕਿਉਂਕਿ ਉਹ ਤਾਂ ਉਹਦੇ ਨਾਲ ਬਣਾਉਣਾ, ਉਹਦਾ ਹੀ ਸੌਖਾ।
ਬੂਰ ਵਾਲਾ, ਕਿਉਂਕਿ ਉਹ ਚਾਈਨੀਜ਼ ਕਲਰ ਹੈ ਜੀ, ਇਹ ਬੂਰ ਵਾਲੇ ਰੰਗ ਹੈ,
ਹਾਂ। ਹੂੰ
ਇਹਦੀ ਅੱਡ ਹੈ।
ਹੂੰ
ਦੀਵਾ ਹੀ
ਦੀਵਾ, ਮੋਮਬੱਤੀ ਹੈ। ਅੱਛਾ ਅੱਛਾ, ਮੋਮ ਹੈ ਨਾ। ਨਾਮ ਦੱਸੋ ਬੇਟਾ ਤੁਹਾਡਾ।
My name is Jaspreet. My name is
ਇਹਦਾ ਤਿੰਨ ਭੈਣਾਂ ਸਾਡੇ ਕੋਲ, ਤਿੰਨ ਹੁਸ਼ਿਆਰ ਹੈ।
ਅੱਛਾ।
ਹਾਂ, ਤੇਰੇ ਪਾਪਾ ਦਾ ਨਾਮ ਕੀ? ਦੇਸਰਾਜ ਹੈ ਨਾ? ਮੇਰੇ ਨਾਮ ਕੀ ਹੈ? ਮੈਂ ਮੇਰੇ ਨਾਲ ਵੀ ਹੁੰਦਾ ਸ਼ਾਇਦ। ਅੱਗੇ ਪਿੱਛੇ ਸਾਡੇ ਆਪਾਂ।
ਇਹ ਸਾਰਾ ਕੁਝ ਮਿਕਸ ਕੀਤਾ ਨਾ, ਚਾਈਨੀਜ਼ ਤੇ ਬੂਰ।
ਹਾਂ। ਹੂੰ ਸ਼ਾਬਾਸ਼ ਵੀ। ਤੂੰ ਇਕੱਲੇ ਨਹੀਂ ਬਣਾਇਆ ਬੇਟਾ ਇਹ? ਅੱਛਾ, ਪੇਰੈਂਟਸ ਆਏ ਹੋਏ, ਠੀਕ ਹੈ। ਆਹ ਬੜਾ ਯਾਰ, ਐਂ ਲੱਗਦਾ ਨਾ ਥ੍ਰੀ ਡੀ ਲੱਗਦਾ ਹੈ ਹਨਾ?
ਹਾਂ।
ਇਹ ਥ੍ਰੀ ਡੀ ਨਹੀਂ ਹੁੰਦਾ?
ਹਾਂ ਹਾਂ ਹਾਂ, ਉਹਦੇ ਨਾਲ ਡੱਕੇ ਨਾਲ।
ਇਹ ਐ ਐ ਕਿਹਨੇ ਸੋਚਿਆ ਵੀ ਐਂ ਕਰਦੀ ਹੈ? ਬਹੁਤ ਸੋਹਣਾ ਸੋਚਿਆ ਤੁਸੀਂ।
ਬਾਕੀ ਪੱਤੇ ਲੱਗਦੇ ਜੀ, ਓਰੀਜਨਲ ਪੱਤੇ।
ਹਾਂ, ਐਂ ਲੱਗਦਾ ਨਹੀਂ ਵੀ ਲਿਖਿਆ ਹੁੰਦਾ ਨਾ, ਐਂ ਲੱਗਦਾ ਕੁੜੀਆਂ ਜਰ ਇੱਕ ਕਲਾ ਦਾ ਜਿਹੜਾ।
ਅੱਖਰ ਸੋਹਣੇ ਪਾਏ ਆ।
ਸ਼ਾਬਾਸ਼ ਪੁੱਤ। ਇਹ ਮੰਡੀ ਗੁੱਟ ਕੁੜੀ ਆ।
ਉਹ ਉਸ ਨਾਲ ਵੀ ਜ਼ਿਆਦਾ ਵਧੀਆ ਪੱਤੇ ਦੇ ਕਲੈਰਿਟੀ ਹੈ ਇਹਦੀ।
ਤੁਹਾਡੇ ਪਿੰਡ ਬਾਲੇ ਲਿਆ ਕਿੰਨਾ ਦੇ ਕੁੜੀ ਕਿਹਦੀ?
ਆ ਬੱਚਾ ਜੀ
ਹਾਂ, ਤੁਹਾਡੀ ਕਿਹੜੀ ਪੋਜੀਸ਼ਨ ਪੁੱਤ? ਥਰਡ।
ਉਹ ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਦੇ ਪੇਰੈਂਟਸ ਨੂੰ ਸੱਦ ਲਈ।
ਦੇਖੋ ਉਧਰ।
ਕੀ ਬਾਤ ਹੈ। ਤੁਹਾਡੇ ਕੋਲ ਫੋਨ ਹੈਗਾ ਹੈ? ਉਹ ਤੇ ਸੈਲਫੀ ਖਿਚਾ ਕੇ ਦਾਦੀ ਕੋਲ।
ਮਾੜਾ ਠੀਕ ਆ, ਗੋਲ ਗੱਪੇ ਥੱਲੇ ਨਾ ਗੇਰਦੀ ਹੋ। ਖਿੱਚ ਕੇ ਰੱਖੋ ਕੰਮ ਬੇਟਾ, ਥੋੜਾ ਭੀੜ ਨਾ ਆਉਣ ਤੋਂ ਫਟਾਫਟ ਕਰ ਦਿਆ ਕਰੋ ਕੰਮ।
ਬਹੁਤ ਸਿਆਣੀ ਕੁੜੀ ਆ, ਮਾਤਾ ਹੁੰਦੀ ਹੈ।
ਯਾਰ ਨੇੜੇ ਲਾਉਣਾ।
ਹਾਂ, ਉਹ ਵਧੀਆ ਸਮਝਦੀ, ਵਧੀਆ ਉਹ ਬੱਚਾ।
ਪਹੁੰਚਾ ਮਾਈਸ਼ਰਖਾਨੇ ਤੋਂ ਉਹ ਇਹ ਹੱਥ ਨੇ ਜਾਂਦੇ ਨੇ।
ਇਹਨੂੰ ਫੜ ਲੈ ਪੁੱਤ, ਮੈਂ ਫੜ ਲਾ। ਆ ਵੀ ਬਹੁਤ ਸੋਹਣੀ ਚੀਜ਼ ਹੈ, ਇਹ ਜਿੱਥੋਂ ਮਰਜ਼ੀ ਬਣ ਜਾਏ ਵਿਚਾਰ ਇਹ ਵੀ ਹੈ, ਬਹੁਤ ਖਰਾਬ ਵੀ।
ਜੀ, ਤੁਹਾਡੇ ਫੇਵਰੇਟ ਸਟੂਡੈਂਟ ਦੀ ਬਣੀ ਹੋਈ ਆ।
ਉਧਰ ਜਾ।
ਮੈਂ ਤੋਂ ਹੀ ਜਿਹੜੀ ਕੱਲ ਲੈ ਕੇ ਆਇਆ ਮੈਂ। ਬਲਵੰਤ ਗਾਰਗੀ ਦੀਆਂ ਆਪਣੇ ਜਿਹੜੇ ਪੜ੍ਹਦਾ ਹੁਣ ਲਾਲ ਸਿੰਘ ਪੰਛੀ ਦੀਆਂ ਆਪਣੇ ਜਿਹੜੇ ਪੜ੍ਹਦਾ ਹੁਣ ਗੁਰਦਾਸ ਸਿੰਘ ਜੀ ਦਾ
ਆ ਵੀ ਸੋਹਣਾ।
ਇੱਧਰ ਆਈ ਆ ਵੀ ਇਹਦੀ। ਹਾਂ
ਇਹ ਤਾਂ ਹੈਗਾ ਜ਼ਿਲ੍ਹੇ ਚ ਪੋਜੀਸ਼ਨ ਦਾ। ਹਾਂ, ਸੈਕਿੰਡ ਇਹ ਆਪਣਾ।
ਬਾਈ, ਇੱਧਰ ਇੱਧਰ ਵੀ ਗੇੜਾ ਮਾਰਨਾ ਕਿਤਾਬਾਂ ਬਣੇ।
ਇਹ ਨਾ ਇਹ ਹੈਗੇ ਜ਼ੋਨ ਦਾ। ਠੀਕ ਹੈ। ਹਾਂ, ਮੰਡੀ ਕਲਾਂ ਦਾ।
ਇਹਨੂੰ ਫੜ ਲਓ ਪੁੱਤਾਂ ਨੇ ਆਹ ਨਾਲ ਆਇਆ ਹੂੰ ਹੂੰ ਕਰਕੇ ਆਇਆ। ਮੈਂ ਕਿਹਾ ਉਰੇ ਆ ਜਾ, ਆਇਆ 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 ਆਇਆ।
ਆ ਵੀ ਸੋਹਣੀ ਹੈ, ਆ ਵੀ ਬਹੁਤ ਪਿਆਰੀ ਬਣੀ ਹੋਈ ਹੈ। ਉਹਦਾ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਨਾ, ਸੋਹਣਾ ਬਣਿਆ ਹੋਇਆ ਡਿਜ਼ਾਈਨ। ਇਹਦੇ ਵੀ ਕਲਰ, ਇਹਦੇ ਰੰਗ ਕਲਰ ਹੈ ਨਾ।
ਹਾਂਜੀ।
ਇਹਦੀਆਂ ਪੱਤੀਆਂ ਬਹੁਤ ਸੋਹਣੀਆਂ ਬਣੀਆਂ ਹੋਈਆਂ, ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਇਹਦਾ। ਆ ਵੀ ਬਹੁਤ ਪਿਆਰੀ ਹੈ, ਸਾਰੀਆਂ ਸੋਹਣੀਆਂ ਲੱਗੀ ਜਾਂਦੀਆਂ ਨੇ। ਹਾਂ, ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਉਹ ਬਹੁਤ ਸੋਹਣਾ, ਦੀਵਾ ਵੀ ਸੋਹਣਾ। ਇਹ ਕਿਹਨਾਂ ਨੇ ਬਣਾਈ ਆ?
ਇਹ ਅੱਠਵੀਂ ਦੀ, ਅੱਠਵੀਂ ਦੀ, ਪਹਿਲਾ ਪਹਿਲੇ ਨੰਬਰ ਵਾਲਾ।
ਅੱਛਾ, ਉਹ ਬਹੁਤ ਸੋਹਣਾ ਦੀਵਾ ਵੀ ਬਹੁਤ ਸੋਹਣਾ ਬਣਿਆ, ਬਹੁਤ ਸੋਹਣੀ ਹੈ।
ਖਾ ਲੈਂਦੇ। ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਲਓ ਸਰ, ਆ ਜਾਓ। ਪਹਿਲਾਂ ਵੀਡੀਓ ਪਹਿਲਾਂ ਵੀਡੀਓ ਬਣ ਰਹੀ ਹੈ। ਇਹ ਵੈਸੇ ਹੀ ਬਹੁਤ ਸਿਆਣੀ ਭੈਣ ਜੀ ਕੁੜੀ, ਉਹਨੂੰ ਪੜਾਇਓ ਅੱਗੇ ਚੰਗਾ। ਜਿਵੇਂ ਤੁਹਾਡੀ ਆਦਤ ਆ ਨਾ, ਤੁਸੀਂ ਹਟਾ ਲੈਂਦੇ ਹੋ ਕੁੜੀ ਨੂੰ ਬਾਰ੍ਹਵੀਂ ਚ, ਜਵਾਬ ਕਰਦੇ ਨੌਵੀਂ ਨਾ ਕਰੋ। ਲੰਘ ਜਾਓ, ਲੰਘ ਜਾਓ ਭਾਈ, ਖੜ ਜਾਓ, ਖੜ ਜਾਓ। ਪਤਾ ਤਾਂ ਲੱਗੇ ਲੋਕ ਲੰਘਦੇ ਜਦੋਂ।
ਸੈਵਨਟੀਨ ਚ ਬੈਸਟ ਪਲੇਅਰ ਇਹ ਬਣ ਜੂ ਗਰੁੱਪ ਦੀ ਆਪਣੇ।
ਹਾਂ ਵੀ ਇਹ ਕੰਮ ਤੇਰੀ ਪੋਜੀਸ਼ਨ ਕੋਈ ਨਹੀਂ ਆਈ ਹਨਾ, ਆਈ ਹੈ ਤਾਂ ਦਿਖਾ ਕੇ ਪਰ ਇਹ ਇੱਥੇ ਜਾਣੀ ਚਾਹੀਦੀ ਹੈ, ਇੱਥੇ ਹਨਾ।
ਅਗਲੀ ਵਾਰ ਜਾਊਗੀ ਜੀ।
ਘੱਟ ਪੜ੍ਹਦੀ ਬਈ, ਘੱਟ ਪੜ੍ਹਦੀ ਹੈ।
ਹੈ ਨਹੀਂ, ਠੀਕ ਹੈ ਜੀ, ਘਰੇ ਪੜ੍ਹਦੇ ਫਿਰ ਜਦ।
ਹਾਂ, ਇਹ ਦੋਨੇ ਪੜ੍ਹਦੀਆਂ ਬਸ ਭੈਣਾਂ ਹੈ।
ਉਹ ਤਾਂ ਸਾਈਡ ਤੇ ਹੋਈ ਤੇ
ਬਸ ਕਰ ਵੀ, ਬਸ ਕਰ। ਆਈ ਤੁਸੀਂ ਉਰੇ ਆ ਜਾਓ।
ਆਜੋ ਆਜੋ, ਖੜ ਜਾਓ, ਕੋਈ ਨਹੀਂ, ਖੜ ਜਾਓ।
ਦੇਸੀ ਜੀ।
ਉੱਥੇ ਕੋਈ ਟੱਕਰ ਮਾਰਨੀ ਉੱਥੇ ਉਹਦੇ ਨਾਲ।
ਮੈਂ ਝੋਲੇ ਦੀ ਖਿਚਾ ਲੂੰਗੀ ਸਰ।
ਕਮਾਲ ਮੰਨਦੇ ਆ, ਉਹ ਵੀ ਸਾਰਾ ਜੰਪ ਇੰਨਾ ਸੋਹਣਾ ਇਹਦਾ, ਉਹ ਤੋਂ ਬਾਅਦ ਡਰ ਜਾਂਦੀ ਹੈ। ਡਰ ਇੱਕ ਕੱਢ ਨਹੀਂ ਗਈ।
ਡਰਨੀ ਨਹੀਂ ਬੇਟਾ।
ਇੱਕ ਫੋਟੋ ਇੰਨੀ ਇੰਨੀ ਕਰ ਲਾਂਗੇ, ਠੀਕ ਹੈ?
ਦਿਖਾ ਮੈਨੂੰ ਫੋਟੋ ਦਿਖਾ ਸਕਦੀ ਨਾ ਇਹਨਾਂ।
ਸਰ, ਇੱਕ ਫੋਟੋ ਪੂਰੀ ਖਿੱਚ ਦਿਓ, ਇੱਕ ਇੱਥੋਂ ਕੁ ਤੱਕ ਖਿੱਚ ਦਿਓ ਤਾਂ ਕਿ ਉਹ ਰੱਖ
ਬਾਬਾ ਨੂੰ ਨਾਲ।
ਇਹ ਉਦਾਸ ਹੋ ਗਈ।
ਹਾਂ, ਮਾੜੀ ਜਿਹੀ ਬੁੱਕ ਲੈ ਕੇ ਆਏ।
ਹਾਂਜੀ ਸਰ, ਅੱਜ ਦਾ ਸਮੁੱਚਾ ਪ੍ਰਭਾਵ ਕਿੱਦਾਂ ਰਿਹਾ?
ਬਹੁਤ ਵਧੀਆ, ਬਹੁਤ ਇੰਟਰਸਟ ਦਿਖਾਇਆ। ਅ, ਲਗਭਗ ਛੇ ਸੱਤ ਕਲਾਸਾਂ ਦਾ ਸੌ ਪਰਸੈਂਟ ਹੀ ਹੋ ਗਿਆ, ਬਾਕੀਆਂ ਦਾ ਨੱਬੇ ਬਾਨਵੇਂ ਪਰਸੈਂਟ ਮਾਪੇ ਆਏ ਨੇ।
ਅੱਛਾ ਜੀ।
ਕੰਮਾਂ ਦੀ ਰੁੱਤ ਆ, ਪਰ ਫਿਰ ਵੀ ਉਤਸ਼ਾਹ ਦੇਖਣ ਵਾਲਾ ਸੀ। ਬਾਕੀ ਜਦੋਂ ਵੀਡੀਓ ਪਾਵਾਂਗੇ, ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਬਿਲਕੁਲ।
ਤੇ ਬਹੁਤ ਜਿਵੇਂ ਆਪਾਂ ਪੀਟੀਐਮ ਵਾਸਤੇ ਇੱਕ ਸਪੈਸ਼ਲ ਬੋਰਡ ਤਿਆਰ ਕਰਾਇਆ ਸੀ, ਆਪਣੇ ਤਿਆਰ ਕੀਤਾ ਸੀ ਬੱਚਿਆਂ ਨੇ, ਉਹ ਬਹੁਤ ਪਸੰਦ ਕੀਤਾ ਗਿਆ।
ਹਾਂਜੀ।
ਸੈਲਫੀ ਪੁਆਇੰਟ ਵਗੈਰਾ। ਅੱਜ ਕਿਤਾਬਾਂ ਦੀ ਅਸੀਂ ਸਟਾਲ ਵੀ ਲਾਈ ਸੀਗੀ ਨਵੀਆਂ ਕਿਤਾਬਾਂ ਦੀ। ਬਹੁਤ ਮਾਪੇ ਕਿਤਾਬਾਂ ਖਰੀਦ ਕੇ ਲੈ ਕੇ ਗਏ ਨੇ। ਕਈਆਂ ਨੂੰ ਤਾਂ ਇਹ ਆਪਣਾ ਲੱਗਦਾ ਹੁੰਦਾ ਵੀ ਸ਼ਾਇਦ ਇਹਨਾਂ ਨੂੰ ਕਿਤਾਬਾਂ ਬਾਰੇ ਨੌਲੇਜ ਨਹੀਂ, ਪਰ ਉਹ ਕਿਤਾਬ ਆ ਕੇ ਮੰਗਦੇ ਸੀ ਕਿ ਫਲਾਨੀ ਕਿਤਾਬ ਹੈਗੀ ਆ। ਬੱਚਿਆਂ ਨੇ ਸਿੱਖ ਖਰੀਦੀਆਂ, ਅਧਿਆਪਕਾਂ ਨੇ ਖਰੀਦੀਆਂ ਤੇ ਕਮਾਲ ਦਾ ਉਤਸ਼ਾਹ ਸੀਗਾ। ਇਸ ਲਈ ਸਾਰੇ ਅਧਿਆਪਕ ਅੱਜ ਦੇ ਜਿਹੜਾ ਪ੍ਰੋਗਰਾਮ ਨੇਪਰੇ ਜਿਹੜਾ, ਉਹਦੇ ਲਈ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।